Hello friends, ਸਤਿ ਸ਼੍ਰੀ ਅਕਾਲ। ਤੇ ਅੱਜ ਹੈ ਟਾਈਮ ਸੰਡੇ ਦਾ ਹੈ ਤੇ ਟਾਈਮ ਹੋਇਆ ਹੈ ਜੀ 11:30 ਤੇ 11:30 ਹੋ ਗਏ ਨੇ। ਆਪਾਂ ਇੱਕ ਬਲੌਗ ਜੋ ਹੈ ਅਪਲੋਡ ਕਰਤਾ ਹੈ, ਹੁਣ ਸੈਕੰਡ ਬਲੌਗ ਆਪਾਂ ਸਟਾਰਟ ਕਰਦੇ ਹਾਂ। ਸਾਰਾ ਕੰਮ ਸਫਾਈਆਂ ਵਗੈਰਾ ਦਾ ਆਪਾਂ ਕਰ ਲਿਆ ਹੈ ਤੇ ਨੀਟ ਐਂਡ ਕਲੀਨ ਘਰ ਹੋ ਚੁੱਕਿਆ ਹੈ। ਤੇ ਹੁਣ ਜੀ ਆਪਾਂ ਬਣਾਉਂਦੇ ਹਾਂ ਨਾਸ਼ਤਾ ਤੇ ਹਸਬੰਡ ਲੱਗੇ ਹੋਏ ਨੇ ਬਾਹਰ ਦੀ ਸੈਟਿੰਗ ਕਰਨ ਤੇ ਬੱਚੇ ਵੀ ਨਾਲ ਨੇ। ਤੇ ਬਸ 2 ਦਿਨ ਰਹਿ ਗਏ ਤੇ ਹੁਣ ਜੋ ਹੈ ਸਕੂਲ ਦੀ ਟਾਈਮਿੰਗ ਸਟਾਰਟ ਹੋ ਜਾਣੀ ਹੈ। ਤੇ ਬਸ ਜੀ ਹੁਣ ਕਰਦੇ ਹਾਂ ਰੋਟੀ ਦੀ ਤਿਆਰੀ। ਅੱਜ ਸਭ ਤੋਂ ਪਹਿਲਾਂ ਜੀ ਆਪਾਂ ਇਹ ਪਤੀਲੇ ਨੂੰ, ਇਹ ਘੜੇ ਨੂੰ ਚਮਕਾਇਆ, ਇਹ ਰੇਤੇ ਨਾਲ ਹੀ ਚਮਕਾਇਆ। ਵੈਸੇ ਮੈਂ ਇਸ ਨੂੰ ਚਮਕਾਉਣ ਲਈ ਜੋ ਯੂਜ਼ ਕਰਦੀ ਹਾਂ ਉਹ ਪੀਤਾਂਬਰੀ ਯੂਜ਼ ਕਰਦੀ ਹਾਂ, ਬਟ ਉਹ ਮਾਰਕੀਟ 'ਚ ਅਵੇਲੇਬਲ ਨਹੀਂ ਸੀਗਾ, ਕਿਤੇ ਕਿਤੇ ਮਿਲਦਾ ਹੈ। ਤੇ ਇਸ ਤੋਂ ਤੰਗ ਆ ਕੇ ਆਪਾਂ ਜੀ ਇਸ ਨੂੰ ਜੋ ਹੈ ਅੱਜ ਰੇਤੇ ਨਾਲ ਹੀ ਮਾਂਜ ਕੇ ਚਮਕਾਤਾ। ਤੇ ਇੱਧਰ ਜੀ ਆਪਾਂ ਆਟਾ ਗੁੰਨ ਕੇ ਰੱਖਿਆ ਹੋਇਆ ਹੈ ਤੇ ਹੁਣ ਕਰਦੇ ਹਾਂ ਤਿਆਰੀ ਰੋਟੀ ਦੀ। ਤੇ ਦਾਲ ਆਪਣੀ ਤਿਆਰ ਹੈ, ਇਹ ਹੈ ਜੀ ਮੂੰਗੀ ਮਸਰੀ। ਚਟਨੀ ਬਣਾਉਣੀ ਸੀਗੀ ਬਟ ਦੇਖਦੇ ਹਾਂ। ਤੇ ਚਲੋ ਸਟਾਰਟ ਕਰਦੇ ਹਾਂ ਜੀ ਬ੍ਰੇਕਫਾਸਟ। ਮਿਰਚਾਂ ਤੇ ਚਿੱਬੜ ਪਏ ਨੇ, ਆਪਾਂ ਹੁਣ ਸੋਚਦੇ ਹਾਂ ਕਿ ਚਟਨੀ ਬਣਾ ਲਈਏ ਕਿਉਂਕਿ ਮੂੰਗੀ ਮਸਰੀ ਦੀ ਦਾਲ ਨਾਲ ਜੋ ਹੈ ਟੇਸਟੀ ਲੱਗਦੀ ਹੈ ਚਟਨੀ। ਤੇ ਭੈਣ ਜੀ ਨੂੰ ਸੈੱਟ ਕਰਦੇ ਹਾਂ। ਤੇ ਚਲੋ ਜੀ ਸਭ ਤੋਂ ਪਹਿਲਾਂ ਜੀ ਆਪਾਂ ਮਿਰਚਾਂ ਸਾਫ਼ ਕਰਕੇ ਤੇ ਜੋ ਹੈ ਚਿੱਬੜਾਂ ਨੂੰ ਕਲੀਅਰ ਕਰਕੇ ਜੋ ਹੈ ਇਹਨਾਂ ਨੂੰ ਗ੍ਰਾਈਂਡ ਕਰਦੇ ਹਾਂ। ਅੱਜ ਜੋ ਹੈ ਗ੍ਰਾਈਂਡਰ ਨਾਲ ਕਰਾਂਗੇ ਕਿਉਂਕਿ ਮਿਕਸਚਰ ਜੋ ਹੈ ਉਹ ਮੇਰਾ ਖਰਾਬ ਹੋ ਚੁੱਕਿਆ ਛੋਟੇ ਵਾਲਾ, ਵੱਡੇ 'ਚ ਜੋ ਹੈ ਚਟਨੀ ਨਹੀਂ ਬਣਦੀ ਤੇ ਆਪਾਂ ਇਸ 'ਚ ਹੀ ਬਣਾਵਾਂਗੇ। ਤੇ ਸਭ ਤੋਂ ਪਹਿਲਾਂ ਜੀ ਕਰਦੇ ਹਾਂ ਇਹਦੀ ਸਫਾਈ ਤੇ ਇਸ ਨੂੰ ਕਰਦੇ ਹਾਂ ਵਾਸ਼।
ਤੁਹਾਡੇ ਨਾਲ ਕਈ ਦਿਨਾਂ ਬਾਅਦ ਮਿਲਣ ਦਾ ਕਾਰਨ ਇਹੀ ਹੈ ਕਿ ਬਹੁਤ ਜ਼ਿਆਦਾ ਗਰਮੀ ਤੇ ਦੂਜਾ ਜੋ ਹੈ ਘਰੇ ਚੱਲਿਆ ਹੋਇਆ ਹੈ ਮਿਸਤਰੀਆਂ ਦਾ ਕੰਮ, ਤੇ ਬਿਜ਼ੀ ਸ਼ੈਡਿਊਲ ਹੋਣ ਕਰਕੇ ਤੇ ਗਰਮੀ ਹੋਣ ਕਰਕੇ ਤੁਹਾਡੇ ਨਾਲ ਮਿਲਣਾ ਥੋੜ੍ਹਾ ਜਿਹਾ ਜੋ ਹੈ ਮੁਸ਼ਕਲ ਹੋ ਰਿਹਾ ਹੈ। ਤੇ ਇੱਧਰ ਜੋ ਹੈ ਚੱਲ ਰਹੀ ਸੀਗੀ ਟਰਾਲੀ ਜੋ ਹੈ ਆਈ ਸੀਗੀ ਰੇਤੇ ਦੀ, ਤੇ ਇੱਧਰ ਜੋ ਹੈ ਬਾਹਰਲੇ ਪਾਸੇ ਕੁਝ ਕੰਮ ਚੱਲ ਰਿਹਾ ਮਿਸਤਰੀਆਂ ਦਾ ਜੋ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੱਗੇ। ਇਸ ਕਰਕੇ ਤੁਹਾਡੇ ਨਾਲ ਕਈ ਦਿਨਾਂ ਬਾਅਦ ਮੈਂ ਅੱਜ ਬਲੌਗ ਸ਼ੇਅਰ ਕੀਤਾ ਹੈ। ਤੇ ਇਹ ਜੋ ਬਲੌਗ ਹੈ ਇਹ ਐਤਵਾਰ ਤੋਂ ਲੈ ਕੇ ਜੀ ਇਹ ਹੈ ਆਪਣਾ ਮੰਗਲਵਾਰ ਤੱਕ ਦਾ ਬਲੌਗ ਹੈ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਇਹ ਟਰਾਲੀ ਆਈ ਸੀਗੀ ਤੇ ਇਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਹੋਰ ਜੋ ਬਾਹਰ ਕਾਰਵਾਈ ਚੱਲ ਰਹੀ ਹੈ ਉਹ ਵੀ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਬਾਕੀ ਜੇ ਤੁਸੀਂ ਫਸਟ ਟਾਈਮ ਆਏ ਹੋ ਤਾਂ ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਜ਼ਰੂਰ ਕਰਨਾ।
ਗਰਮੀ ਹੋਵੇ ਭਾਵੇਂ ਸਰਦੀ, ਪਰ ਜੋ ਘਰ ਦੇ ਕੰਮ ਨੇ ਉਹ ਤਾਂ ਕਦੇ ਮੁੱਕਦੇ ਨਹੀਂ। ਅਤੇ ਇੱਧਰ ਜੋ ਮੈਂ ਕਿਚਨ 'ਚ ਬਣਾ ਰਹੀ ਸੀਗੀ ਰੋਟੀ, ਜੋ ਕਿ ਅੱਜ ਦਿਹਾੜੀਆਂ ਦੀ ਵੀ ਰੋਟੀ ਬਣਨੀ ਸੀਗੀ। ਅਤੇ ਇੱਕ ਤਾਂ ਇੰਨੀ ਗਰਮੀ ਸੀਗੀ, ਆਸੇ-ਪਾਸੇ ਤਾਂ ਜੋ ਹੈ ਮੀਂਹ ਪਈ ਜਾਂਦਾ ਹੈ, ਬਟ ਪਤਾ ਨਹੀਂ ਕੀ ਗੱਲ ਹੈ, ਸਾਡੇ ਪਿੰਡ 'ਚ ਅਤੇ ਸਾਡੇ ਇਲਾਕੇ 'ਚ ਹੀ ਜੋ ਹੈ ਸੁੱਕਾ ਪਿਆ ਹੋਇਆ ਹੈ। ਅਤੇ ਪਰਮਾਤਮਾ ਅੱਗੇ ਤਾਂ ਬਸ ਇਹੀ ਗੁਜ਼ਾਰਿਸ਼ ਹੈ ਕਿ ਚਲੋ ਘਰੇ ਤਾਂ ਜੋ ਹੈ ਆਪਾਂ ਥੋੜ੍ਹਾ ਜਿਹਾ ਕੰਮ ਕਰਕੇ ਸਾਰ ਲੈਂਦੇ ਹਾਂ, ਬਟ ਜੋ ਕਿਸਾਨ ਨੇ ਜਾਂ ਫਿਰ ਜੋ ਕਾਰਖਾਨਿਆਂ 'ਚ ਕੰਮ ਕਰਨ ਵਾਲੇ ਜੋ ਕਿੰਨੇ ਗਰਮੀ 'ਚ ਕੰਮ ਕਰ ਰਹੇ ਨੇ, ਉਹਨਾਂ ਲਈ ਤਾਂ ਕਿੰਨਾ ਔਖਾ ਹੈ। ਅਤੇ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਪਰਮਾਤਮਾ ਸੱਚਿਆ ਪਾਤਸ਼ਾਹ ਠੰਡ ਵਰਤਾਓ ਅਤੇ ਆਪਣੇ ਬੱਚਿਆਂ ਉੱਤੇ ਤਰਸ ਖਾਓ। ਅਤੇ ਸ਼ਾਇਦ ਇਹ ਜੋ ਹੈ ਕਸੂਰਵਾਰ ਕਿਤੇ ਨਾ ਕਿਤੇ ਅਸੀਂ ਆਪਾਂ ਵੀ ਹਾਂ, ਆਪਣੇ ਵਾਤਾਵਰਨ ਨੂੰ ਜੋ ਹੈ ਆਪਾਂ ਨੁਕਸਾਨ ਪਹੁੰਚਾਇਆ ਹੈ। ਦਰੱਖਤਾਂ ਨੂੰ ਅਤੇ ਪੇੜਾਂ ਨੂੰ ਅਤੇ ਬੂਟਿਆਂ ਨੂੰ ਜੋ ਹੈ ਆਪਾਂ ਨੁਕਸਾਨ ਪਹੁੰਚਾਉਂਦੇ ਹਾਂ, ਜਿਸ ਨਾਲ ਸਾਨੂੰ ਇਹ ਗਰਮੀ ਅਤੇ ਕਦੇ ਜ਼ਿਆਦਾ ਸਰਦੀ ਝੱਲਣੀ ਪੈਂਦੀ ਹੈ। ਅਤੇ ਮੇਰੀ ਇਹੀ ਰਿਕੁਐਸਟ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਜੋ ਹੈ ਦਰੱਖਤ ਲਾਓ ਅਤੇ ਆਪਣੇ ਵਾਤਾਵਰਨ ਅਤੇ ਆਪਣੀ ਧਰਤੀ ਨੂੰ ਬਚਾਓ। ਲਓ ਜੀ, ਇੱਧਰ ਜੋ ਆਪਣਾ ਕੰਮ ਹੋ ਗਿਆ ਸੀਗਾ ਸਟਾਰਟ ਕਿਚਨ ਕਲੀਨਿੰਗ ਦਾ, ਨਾਸ਼ਤਾ ਵਗੈਰਾ ਤਿਆਰ ਹੋ ਗਿਆ ਅਤੇ ਉਸ ਤੋਂ ਬਾਅਦ ਆਪਾਂ ਜੀ ਲਾਈ ਆਪਣੀ ਡਿਊਟੀ ਭਾਂਡਿਆਂ ਦੀ। ਭਾਂਡੇ ਮਾਂਜਣੇ ਬਹੁਤ ਜ਼ਰੂਰੀ ਨੇ, ਹਰ ਘਰ 'ਚ ਮਾਂਜੇ ਜਾਂਦੇ ਨੇ ਅਤੇ ਖਾਸ ਕਰ ਜੋ ਹੈ ਜਦੋਂ ਮਿਸਤਰੀ ਲੱਗੇ ਹੋਣ ਜਾਂ ਕੋਈ ਵੀ ਕੰਮ ਚੱਲਦਾ ਹੁੰਦਾ ਹੈ ਤਾਂ ਭਾਂਡੇ ਮੱਲੋ ਮੱਲੀ ਹੀ ਜੋ ਢੇਰ ਲੱਗੀ ਜਾਂਦੇ ਨੇ। ਅਤੇ ਆਪਾਂ ਜੀ ਬੱਚਿਆਂ ਨੂੰ ਅੱਜ ਸਕੂਲ ਭੇਜਤਾ ਸੀਗਾ, ਮਾਰਨਿੰਗ ਦਾ ਟਾਈਮ ਸੀਗਾ ਇਹ। ਅਤੇ ਆਪਾਂ ਉਸ ਤੋਂ ਬਾਅਦ ਜੀ ਸਾਰਾ ਜੋ ਹੈ ਨਾਸ਼ਤਾ ਵਗੈਰਾ ਖੁਆ ਕੇ ਸਾਰਿਆਂ ਨੂੰ ਆਪਾਂ ਜੀ ਕਲੀਨ ਕਰਤਾ ਸੀਗਾ ਕਿਚਨ, ਕਿਉਂਕਿ ਅੱਜ ਜੋ ਹੈ ਬੱਚੇ ਗਏ ਸੀਗੇ ਫਸਟ ਡੇ ਸਕੂਲ ਅਤੇ ਹੁਣ ਸੀਗੇ ਅੱਜ ਆਪਾਂ ਆਪਣੀ ਹੀ ਡਿਊਟੀ 'ਤੇ, ਕਿਉਂਕਿ ਹੁਣ ਜੋ ਹੈ ਡੇਲੀ ਰੂਟੀਨ ਤਾਂ ਸੈੱਟ ਕਰਨਾ ਹੀ ਪੈਣਾ ਹੈ, ਕਿਉਂਕਿ ਬੱਚਿਆਂ ਦੀ ਜੇ ਰਿਸਪੋਂਸੀਬਿਲਟੀ ਹੈ ਆਪਣੇ 'ਤੇ ਤਾਂ ਆਪਾਂ ਉਸਨੂੰ ਪੂਰੀ ਤਰ੍ਹਾਂ ਨਿਭਾਉਣਾ ਹੈ। ਅਤੇ ਇਸ ਤੋਂ ਬਾਅਦ ਜੀ ਆਪਾਂ ਸਾਰੀ ਡਸਟਿੰਗ ਵਗੈਰਾ ਕਰਕੇ, ਬਾਥਰੂਮ ਵਗੈਰਾ ਧੋ ਕੇ ਆਪਾਂ ਲਾਤੇ ਸੀਗੇ ਪੋਚੇ, ਕਿਉਂਕਿ ਜੋ ਹੈ ਕੰਮ ਤੁਹਾਨੂੰ ਪਤਾ ਹੀ ਹੈ ਕਿ ਜੋ ਆਪਣਾ ਸ਼ੈਡਿਊਲ ਬਣਿਆ ਹੁੰਦਾ ਹੈ ਉਹ ਤਾਂ ਆਪਾਂ ਨੂੰ ਪੂਰਾ ਕਰਨਾ ਹੀ ਪੈਂਦਾ ਹੈ। ਅਤੇ ਇਹ ਮੋਪ ਜੋ ਹੈ ਕਿਵੇਂ ਦਾ ਐਕਸਪੀਰੀਅੰਸ ਰਿਹਾ ਇਹ ਜ਼ਰੂਰ ਸ਼ੇਅਰ ਕਰਾਂਗੀ ਨੈਕਸਟ ਟਾਈਮ, ਕਿਉਂਕਿ ਅਜੇ ਮੈਂ ਵੀ ਜੋ ਹੈ ਐਕਸਪੀਰੀਅੰਸ ਹੀ ਕਰ ਰਹੀ ਹਾਂ ਕਿ ਕਿਸ ਤਰ੍ਹਾਂ ਦਾ ਰਹਿੰਦਾ ਹੈ। ਅਤੇ ਬਾਕੀ ਜਿਵੇਂ ਦਾ ਵੀ ਹੋਇਆ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਅਤੇ ਇੱਧਰ ਜੀ ਆਪਾਂ ਸਾਰੇ ਜੋ ਹੈ ਆਪਣੇ ਪੋਚੇ ਵਗੈਰਾ ਲਾ ਕੇ ਆਪਾਂ ਜੀ ਕਰ ਲਿਆ ਸੀਗਾ ਇਸ਼ਨਾਨ। ਅਤੇ ਇਸ ਤੋਂ ਬਾਅਦ ਜੀ ਆਪਾਂ ਆ ਗਏ ਸੀਗੇ ਆਪਣੇ ਰੂਮ 'ਚ ਅਤੇ ਆਪਣੇ ਬੈਡਰੂਮ 'ਚ। ਅਤੇ ਇੱਥੇ ਜੀ ਆਪਾਂ ਦੇਖ ਸਕਦੇ ਹੋ ਤੁਸੀਂ ਉੱਪਰ ਜੋ ਏਸੀ ਦੇ ਪਰਦਾ ਹੈ ਉਹ ਮੈਂ ਕਰਤਾ ਕਟਿੰਗ। ਅਤੇ ਫਸਟ ਟਾਈਮ ਮੈਂ ਸਟੈਪ ਲਿਆ ਹੈ ਆਪਣੀ ਜ਼ਿੰਮੇਵਾਰੀ 'ਤੇ, ਇਹੋ ਜਿਹਾ ਸਟੈਪ ਲਿਆ ਹੈ। ਮੈਂ ਕਦੇ ਵੀ ਕਿਸੇ ਤੋਂ ਬਿਨਾਂ ਪੁੱਛੇ ਇਹੋ ਜਿਹੇ ਸਟੈਪ ਨਹੀਂ ਚੱਕਦੀ, ਬਟ ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਹੈ ਕਿ ਮੈਂ ਜੋ ਹੈ ਪਰਦਾ ਹੀ ਕੱਟ ਮਾਰਿਆ, ਤੁਸੀਂ ਵੇਖ ਸਕਦੇ ਹੋ। ਅਤੇ ਪਤਾ ਨਹੀਂ ਕਿ ਮੈਂ ਪਹਿਲੀ ਵਾਰ ਜੋ ਹੈ ਇਹ ਐਕਸਪੀਰੀਅੰਸ ਕੀਤਾ ਹੈ। ਅਤੇ ਇਹ ਜੋ ਹੈ ਏਸੀ ਦੀ ਸੈਟਿੰਗ ਨਹੀਂ ਆ ਰਹੀ ਸੀਗੀ, ਇਹ ਡਬਲ ਪਰਦੇ ਸੀਗੇ, ਬਟ ਏਸੀ the setting ਨਾ ਹੋਣ ਕਰਕੇ ਜੋ ਹੈ ਮੈਨੂੰ ਇਹ ਸੈਟਿੰਗ ਕਰਨੀ ਪਈ। ਅਤੇ ਆਪਾਂ ਜੀ ਜੋ ਹੈ ਕਟਿੰਗ ਕਰਕੇ ਇੱਥੇ ਥੱਲੇ ਜੀ ਜੋ ਹੈ ਮੈਂ ਤੁਹਾਨੂੰ ਸ਼ੋਅ ਕਰਾਂਗੀ ਕਿ ਕਿਵੇਂ ਮੈਂ ਜੋ ਹੈ ਪਰਦਿਆਂ ਨੂੰ ਐਡਜਸਟ ਕੀਤਾ ਹੈ। ਅਜੇ ਇਸ 'ਤੇ ਹੋਰ ਕੰਮ ਕਰਨਾ ਹੈ, ਮੈਂ ਲੈਸ ਵਗੈਰਾ ਜਾਂ ਫਿਰ ਕੁਝ ਨਾ ਕੁਝ ਇਸ 'ਚ ਅਟੈਚਮੈਂਟ ਲਾਉਣੀ ਹੈ। ਅਤੇ ਉਤਲੇ ਜੋ ਪਰਦੇ ਨੇ ਉਹਨਾਂ ਨੂੰ ਮੈਂ ਐਵੇਂ ਹੀ ਛੱਡਤਾ ਸੀਗਾ, ਉਹ ਬਾਅਦ 'ਚ ਆਪਾਂ ਜੋ ਹੈ ਲਾਹ ਕੇ ਧੋ ਕੇ ਅਤੇ ਫਿਰ ਇਸ ਦੀ ਜੋ ਹੈ ਡੈਂਟਿੰਗ ਪੇਂਟਿੰਗ ਕਰਨੀ ਹੈ। ਅਤੇ ਇੱਧਰ ਆਪਾਂ ਜੀ ਚੱਕ ਲਈ ਸੀਗੀ ਆਪਣੀ ਮਸ਼ੀਨ, ਕਿਉਂਕਿ ਹੁਣ ਗਰਮੀ 'ਚ ਤਾਂ ਜੋ ਹੈ ਬਾਹਰ ਤਾਂ ਕੋਈ ਕੰਮ ਆਪਾਂ ਇਸ ਟਾਈਮ ਨਹੀਂ ਕਰ ਸਕਦੇ, ਬਟ ਅੰਦਰ ਜੋ ਹੈ ਏਸੀ ਰੂਮ 'ਚ ਬਹਿ ਕੇ ਕੁਛ ਨਾ ਕੁਛ ਜੋ ਹੈ ਕੰਮ ਆਪਾਂ ਕਰ ਸਕਦੇ ਹਾਂ, ਕ੍ਰੀਏਟਿਵ ਕੰਮ। ਅਤੇ ਇਸ ਨਾਲ ਜੋ ਹੈ ਇੱਕ ਤਾਂ ਮਾਇੰਡ ਸੈੱਟ ਰਹਿੰਦਾ ਹੈ ਅਤੇ ਇੱਕ ਜੋ ਹੈ ਡਿਪਰੈਸ਼ਨ ਨਹੀਂ ਹੁੰਦਾ, ਅਤੇ ਹਮੇਸ਼ਾ ਕੁਛ ਨਾ ਕੁਛ ਕਰਦੇ ਹੀ ਰਹਿਣਾ ਚਾਹੀਦਾ ਹੈ। ਅਤੇ ਇੱਧਰ ਦੇਖ ਸਕਦੇ ਹੋ ਮੈਂ ਜੋ ਹੈ ਇਹ ਰੋਡ ਸੀਗੀ ਮੇਰੇ ਕੋਲ, ਇਸ ਨਾਲ ਸੈੱਟ ਕੀਤਾ, ਕਿਉਂਕਿ ਅਜੇ ਜੋ ਮੈਂ ਫਾਈਨਲ ਡਿਸੀਜਨ ਇਹ ਲੈਣਾ ਹੈ ਕਿ ਕਿਵੇਂ ਸੈੱਟ ਆਉਣੀ ਹੈ, ਅਤੇ ਉਸ ਦਾ ਡਿਸੀਜਨ ਆਪਾਂ ਜੀ ਇੱਕ ਵਾਰੀ ਜੋ ਹੈ ਹਸਬੈਂਡ ਨੂੰ ਚੈੱਕ ਕਰਵਾ ਕੇ ਫੇਰ ਹੀ ਲਵਾਂਗੇ। ਅਤੇ ਇੱਧਰ ਜੋ ਮੈਂ ਕੁਛ ਜੁਗਾੜ ਲਾਇਆ, ਅਤੇ ਜਦੋਂ ਤੱਕ ਆਪਾਂ ਕੋਈ ਜੁਗਾੜ ਨਾ ਲਾਈਏ ਤਾਂ ਆਪਾਂ ਜੋ ਹੈ ਪਰਫੈਕਟ ਨਹੀਂ ਬਣਦੇ। ਅਤੇ ਇੱਧਰ ਰਾਡ ਦਾ ਸਾਈਜ਼ ਤੁਸੀਂ ਵੇਖ ਸਕਦੇ ਹੋ ਕਿਵੇਂ ਜੋ ਹੈ ਅੱਗੇ ਹੀ ਲੰਘ ਗਿਆ, ਬਟ ਇਹ ਐਡਜਸਟ ਕਰਨਾ ਜ਼ਰੂਰੀ ਸੀਗਾ। ਅਤੇ ਜਦੋਂ ਮੈਂ ਇਹ ਪਹਿਲਾਂ ਕਟਿੰਗ ਕੀਤਾ ਸੀਗਾ, ਇਹ ਪਰਦਿਆਂ ਦਾ ਸਾਈਜ਼ ਲੰਮਾ ਸੀਗਾ ਬਟ ਸੋਹਣਾ ਨਹੀਂ ਲੱਗਿਆ, ਤਾਂ ਆਪਾਂ ਫਿਰ ਇਸ ਦੀ ਕਟਿੰਗ ਕਰਕੇ ਇਸ ਨੂੰ ਹਾਫ ਕਰਤਾ, ਅਤੇ ਹਾਫ ਕਰਨ ਤੋਂ ਬਾਅਦ ਇਹ ਥੋੜ੍ਹਾ ਜਿਹਾ ਮੈਨੂੰ ਜੋ ਹੈ ਚੰਗੀ ਲੁੱਕ 'ਚ ਲੱਗਿਆ, ਅਤੇ ਆਪਾਂ ਇਸ ਨੂੰ ਜੋ ਹੈ ਫਾਈਨਲ ਲੁੱਕ ਦਿੰਦੇ ਹਾਂ, ਜੋ ਤੁਸੀਂ ਹੁਣ ਦੇਖੋਗੇ। ਅਤੇ ਇੱਧਰ ਜੀ ਆਪਾਂ ਪਰਦਿਆਂ ਨੂੰ ਕਟਿੰਗ ਕਰਕੇ ਇਹ ਦੇਤੀ ਸੀਗੀ ਲੁੱਕ, ਜੋ ਕਿ <laughs> ਤੁਸੀਂ ਵੇਖ ਸਕਦੇ ਹੋ। ਅਤੇ ਬੜੀ ਖੁਸ਼ ਹਾਂ ਕਿ ਪਤਾ ਨਹੀਂ ਹੁਣ ਜੋ ਹੈ ਹਸਬੈਂਡ ਤੋਂ ਗੱਲਾਂ ਸੁਣਨ ਨੂੰ ਮਿਲਣਗੀਆਂ ਜਾਂ ਫਿਰ ਸ਼ਾਬਾਸ਼ੀ ਮਿਲਣੀ ਹੈ, ਇਸ ਦਾ ਵੇਟ ਕਰਾਂਗੇ। ਬਟ ਜੋ ਹੈ ਬਾਅਦ 'ਚ ਤਾਂ ਉਹਨਾਂ ਨੂੰ ਵੀ ਪਸੰਦ ਆਇਆ ਅਤੇ ਉਹਨਾਂ ਨੇ ਕਿਹਾ ਕਿ ਹਾਂ, ਇਹ ਐਡਜਸਟਮੈਂਟ ਜੋ ਹੁਣ ਏਸੀ ਦੇ ਅਕੋਰਡਿੰਗ ਜੋ ਹੈ ਹੁਣ ਚੰਗੀ ਹੈ। ਅਤੇ ਆਪਾਂ ਫਿਰ ਇਸ ਕਾਰਵਾਈ 'ਤੇ ਲੱਗੇ ਸੀਗੇ। ਹੁਣ ਇਸ 'ਚੋਂ ਜੋ ਕੱਪੜਾ ਬਚਿਆ ਸੀਗਾ ਉਹ ਮੈਂ ਜੋ ਹੈ ਸਿਉਂ ਕੇ ਰਸੋਈ 'ਚ, ਕਿਚਨ 'ਚ, ਤੁਸੀਂ ਹੁਣ ਦੇਖੋਗੇ ਨੈਕਸਟ ਵੀਡੀਓ 'ਚ, ਮੈਂ ਜੋ ਹੈ ਕਿਚਨ 'ਚ ਵੀ ਜੋ ਹੈ ਪਰਦਾ ਲਾਤਾ, ਕਿਉਂਕਿ ਇਹ ਕੱਪੜਾ ਵਧਿਆ ਸੀਗਾ, ਹੋਰ ਤਾਂ ਕੋਈ ਹੱਲ ਨਹੀਂ ਸੀਗਾ। ਅਤੇ ਉੱਥੇ ਵੀ ਆਪਾਂ ਜੁਗਾੜ ਲਾ ਕੇ ਹੀ ਲਾਇਆ ਹੈ, ਕਿਉਂਕਿ ਜਦੋਂ ਵੀ ਕੋਈ ਪਲੰਬਰ ਵਗੈਰਾ ਆਇਆ ਤਾਂ ਉਸ ਤੋਂ ਜੋ ਹੈ ਇਹ ਰੋਡ ਵਗੈਰਾ ਅਸੀਂ ਫਿੱਟ ਕਰਾਵਾਂਗੇ। ਅਤੇ ਇੱਧਰ ਜੀ ਬਸ ਇਹ ਆਪਣਾ ਕੰਮ ਚੱਲੀ ਜਾ ਰਿਹਾ ਸੀਗਾ ਅਤੇ ਏਸੀ ਦੀ ਠੰਡੀ ਠੰਡੀ ਹਵਾ ਚੱਲ ਰਹੀ ਸੀ। ਅਤੇ ਇੱਧਰ ਜੀ ਹੁਣ ਝੋਨੇ ਦੀ ਤੁਸੀਂ ਹਾਲਤ ਵੇਖ ਸਕਦੇ ਹੋ, ਨਾਲ ਦੇ ਖੇਤ ਵੀ ਜੋ ਚਾਚਾ ਜੀ ਦੇ ਨੇ ਉਹ ਤਿਆਰ ਕਰਤੇ ਸੀਗੇ, ਅਤੇ ਆਪਣੇ ਤਾਂ ਇਹ ਝੋਨਾ ਸਾਹਮਣੇ ਲੱਗ ਹੀ ਗਿਆ। ਝੋਨਾ ਲੱਗਣ ਤੋਂ ਬਾਅਦ ਤਾਂ ਜੋ ਹੈ ਗਰਮੀ ਹੋਰ ਵੀ ਜ਼ਿਆਦਾ ਹੀ ਵੱਧ ਗਈ, ਇਹ ਅਹਿਸਾਸ ਹੁੰਦਾ ਹੈ। ਅਤੇ ਕਿਤੇ ਪਾਣੀ ਲਾਇਆ ਹੋਇਆ ਹੈ, ਕਿਤੇ ਝੋਨਾ ਲੱਗਿਆ ਹੋਇਆ ਹੈ, ਇਹੀ ਚੱਲੀ ਜਾਂਦਾ ਹੈ। ਅਤੇ ਹੁਣ ਜੀ ਅੱਗੇ ਵੇਖਦੇ ਹਾਂ ਬਾਹਰਲੀ ਕਾਰਵਾਈ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਬਲਜੀਤ, Baljit Goldy daily vlogs ਤੋਂ। ਤੇ ਆਪਣਾ ਜੋ ਹੈ ਮਿਸਤਰੀਆਂ ਦਾ ਕੰਮ ਕਿੱਥੇ ਤੱਕ ਪਹੁੰਚਿਆ ਹੈ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।